ਸਿੱਖਾਂ 'ਚ ਇੱਕ ਬਹੁਤ ਵੱਡਾ ਵਰਗ ਹੈਗਾ ਜਿਹੜਾ ਇਹ ਸਾਰੇ ਕਾਸੇ ਨੂੰ ਲੈ ਕੇ ਬੀਜੇਪੀ ਨੂੰ ਆਪਦੇ ਇੱਕ ਹਮਾਇਤੀ ਦਲ ਵਜੋਂ ਦੇਖ ਰਿਹਾ ਹੈ, ਤੇ ਉਹਨਾਂ ਦਾ ਤਾਂ ਬਾਰ-ਬਾਰ ਇਹੀ ਕਹਿਣਾ ਵੀ ਤੁਸੀਂ ਤਾਂ ਨਿੰਦਣਾ ਹੀ ਹੁੰਦਾ ਵੀ ਭਾਵੇਂ ਉਹ ਤੁਹਾਡਾ ਭਲਾ ਵੀ ਕਰਨ ਦੀ ਚਾਹੁਣ ਤਾਂ ਵੀ ਅਗਲੇ ਨਿੰਦਾ ਖੱਟਣ, ਜੇ ਨਾ ਕਰਨ ਤਾਂ ਵੀ ਨਿੰਦਾ ਖੱਟਣ।
ਇਹ ਰਮਨੀਕ ਸਿੰਘ ਇੱਕ ਪ੍ਰੋਬਲਮ ਹੈਗੀ। ਕਾਂਗਰਸ ਵੱਲੋਂ ਸਿੱਖਾਂ ਨੂੰ ਅਸਿਮੀਲੇਟ ਕਰ ਸਕਣਾ ਉਹ ਔਖਾ ਹੈ, ਕਿਉਂਕਿ ਉਹ ਜੋ ਕੁਝ ਸਿੱਖਾਂ ਨਾਲ ਹੋਇਆ ਉਹ ਕਾਂਗਰਸ ਦੇ ਰਾਜ ਦੌਰਾਨ ਹੋਇਆ, ਉਹਦੇ ਖਾਤੇ 'ਚ ਬਹੁਤ ਕੁਝ ਪੈ ਚੁੱਕਿਆ ਹੈ ਨਾ। ਐਂਟੀ ਸਿੱਖ, ਸਿੱਖਾਂ ਨੂੰ ਉਹਦੇ ਬਾਰੇ ਤਾਂ ਬਣ ਗਿਆ ਵੀ ਉਹ ਸਾਡੀ ਦੁਸ਼ਮਣ ਹੈ ਜੀ ਕਾਂਗਰਸ। ਪਰ ਬੀਜੇਪੀ ਕਿਉਂਕਿ ਸਿੱਧੀ ਪਿਕਚਰ 'ਚ ਨਹੀਂ ਸੀ, ਤੇ ਆਮ ਜਿਹੜੀ ਚੇਤਨਾ ਹੁੰਦੀ ਹੈ ਆਮ ਸਧਾਰਨ ਬੰਦੇ ਦੀ, ਉਹਨੂੰ ਤਾਂ ਜਿਹੜੀ ਗੱਲ ਸਿੱਧੀ ਦਿਸਦੀ ਹੈ ਉਹੀ ਦਿਸਦੀ ਹੈ ਨਾ, ਪਰਦੇ ਪਿੱਛੇ ਨੂੰ ਕੁਝ ਨਹੀਂ ਪਤਾ। ਮਤਲਬ ਉਹਨੇ ਨਹੀਂ ਇਹ ਦੇਖਣਾ ਕਿ 1982-83 ਚ RSS ਨੇ ਕੀ ਮਤੇ ਪਾਏ ਕਿ ਫੌਜ ਲਾਓ ਪੰਜਾਬ 'ਚ, ਹੈ ਨਾ, ਕੁਚਲੋ ਇਹਨਾਂ ਨੂੰ ਜਿਹੜੇ ਖਾੜਕੂ ਹੈ, ਜਾਂ ਸੰਤ ਭਿੰਡਰਾਂ ਵਾਲੇ ਦੇ ਖਿਲਾਫ ਵੀ ਸਖਤ ਕਾਰਵਾਈ ਕਰੋ। ਹੁਣ ਉਹ ਬੰਦਿਆਂ ਨੂੰ ਨਹੀਂ, ਉਹਨਾਂ ਦੇ ਕੋਲ ਤੱਕ ਨਹੀਂ ਪਹੁੰਚਦੀਆਂ ਉਹ ਗੱਲਾਂ, ਪਰ ਕਿਉਂਕਿ ਇੰਦਰਾ ਨੇ ਭੇਜੀ ਫੌਜ, ਇਹ ਇੰਨਾ ਓਬਵੀਅਸ ਫੈਕਟ ਹੈ ਇਹ, ਤੇ ਇਹਦੇ ਵਾਸਤੇ ਤਾਂ ਕੁਛ ਵੀ ਲੋੜ ਨਹੀਂ ਨਾ, ਬਹੁਤੇ ਗਿਆਨ ਦੀ ਲੋੜ ਨਹੀਂ। ਤੇ ਇਹ ਇੱਕ ਪ੍ਰੋਬਲਮ ਹੈ। ਤੇ ਅਨਫਾਰਚੂਨੇਟਲੀ ਇਹ ਹੈ ਵੀ ਕਈ ਸਾਡੇ ਸਿੱਖ ਵਿਦਵਾਨ ਤੇ ਪੰਥਕ ਤਾਕਤਾਂ ਵੀ, ਉਹ ਵੀ ਇਸ ਨੈਰੇਟਿਵ ਦੇ ਵਿੱਚ ਸ਼ਾਮਲ ਹੋ ਜਾਂਦੇ ਆ, ਜਿਨ੍ਹਾਂ ਦੇ ਆਪਦੇ ਹਿੱਤ ਬਣ ਜਾਂਦੇ ਆ ਵੀ ਬੀਜੇਪੀ ਨਾਲ ਕੋਈ ਨਾ ਕੋਈ ਸਾਂਝ ਜਿਹੀ ਬਣਾਈ ਜਾਵੇ। ਉਹ ਹੁਣ ਬਹੁਤ ਹੋ ਗਿਆ। ਤੁਸੀਂ ਪਿਛਲੇ ਨਾ ਜੇ ਕਹੋ 20-25 ਸਾਲਾਂ 'ਚ ਜਿਹੜੀਆਂ ਪੋਲੀਟੀਕਲ ਹਸਤੀਆਂ ਅੱਗੇ ਆਈਆਂ ਰੈਡੀਕਲ ਧਾਰਾ ਨਾਲ, ਉਹ ਤੁਸੀਂ ਗਿਣੋ ਚੱਕ ਕੇ, ਸਾਰੇ ਮੋਰਚਿਆਂ 'ਚ ਉਹ ਹੁਣ ਵੀ ਸਾਰੇ, ਈਵਨ ਤਰਨ ਤਾਰਨ 'ਚ ਮਤਲਬ ਜੋ ਪ੍ਰੈਸ ਕਾਨਫਰੰਸਾਂ ਹੋ ਰਹੀਆਂ, ਜੋ ਅਨਾਉਂਸਮੈਂਟਾਂ, ਮੈਂ ਮੂਹਰੇ ਤੁਸੀਂ ਚਿਹਰੇ ਦੇਖੋ ਕਿਹੜੇ ਨੇ, ਉਹ ਬਦਨਾਮ ਚਿਹਰੇ ਜਿਹੜੇ ਮਤਲਬ ਪਿਛਲੇ ਇੰਨੇ ਸਾਲਾਂ ਤੋਂ ਇਸੇ ਧੰਦੇ ਤੇ, ਜਿਨ੍ਹਾਂ ਨੇ ਬਰਗਾੜੀ ਵਾਲਾ ਮੋਰਚਾ ਵੇਚਿਆ, ਜਿਨ੍ਹਾਂ ਨੇ ਸਰਬੱਤ ਖਾਲਸਾ ਜਿਹੜਾ ਸੀ ਚੱਬੇ ਵਾਲਾ ਉਹ ਵੇਚਿਆ, ਮਤਲਬ ਇੱਕ ਚੀਜ਼ ਨਹੀਂ ਕਿੰਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚੇ ਦਾ ਜੋ ਬਣਿਆ, ਹਰ ਚੀਜ਼ ਦਾ ਜੋ ਬਣਿਆ, ਤੇ ਉਹੀ ਬੰਦੇ ਫੇਰ ਮੂਹਰੇ ਮਤਲਬ ਆ ਜਾਂਦੇ ਨੇ। ਉਹਨਾਂ ਨੂੰ ਕਿਵੇਂ ਡੱਕਣਾ ਇਹ ਸਾਡੇ ਅਜੇ ਮਤਲਬ ਉਨੀ ਤਾਕਤ ਅਜੇ ਉਸ ਤਰ੍ਹਾਂ ਦੀ ਹੈ ਨਹੀਂ, ਪਰ ਫੇਰ ਆ ਵੜਦੇ ਨੇ, ਕਿਉਂਕਿ ਜਿਹੜੇ ਬੰਦਿਆਂ ਨੇ ਇਹ ਕੰਮ ਕਰਨੇ ਹੁੰਦੇ ਨਾ, ਉਹ ਢੀਠ ਬਹੁਤ ਹੁੰਦੇ ਆ।
ਉਹ ਤਾਂ ਜਿਵੇਂ ਝੋਟਾ ਵੱਢਦਾ ਨਾ ਫਸਲ 'ਚ, ਤੁਸੀਂ ਉਹਦੇ ਮਾਰੀ ਵੀ ਚੱਲੋ ਡਾਂਗਾਂ, ਉਹਨੇ ਫੇਰ ਵੀ ਮੂੰਹ ਮਾਰਨੋਂ ਹਟਣਾ ਨਹੀਂ। ਤਾਂ ਉਹਨਾਂ ਤਾਂ ਇਹ ਆ ਭੁੱਖ ਹੀ ਨਹੀਂ ਹੈ। ਉਹ ਹੁਣ ਉਮਰਾਂ ਦੇ ਵੀ ਉਸ ਸਟੇਜ ਤੇ ਆ ਕੇ ਹਾਬੜੇ ਪਏ ਆ ਵੀ ਨਾਓ ਔਰ ਨੈਵਰ, ਆ 27 ਚ ਆਖਰੀ ਮੌਕਾ, ਇਸ ਤੋਂ ਬਾਅਦ ਫਿਰ ਸਾਡੀ ਤਾਂ ਉਮਰ ਗਈ। ਸੋ ਬੜੇ ਡੈਸਪਰੇਟ ਹੋਏ ਪਏ ਆ। ਸੋ ਇਹ ਤਾਂ ਹੈਗੀਆਂ ਚੁਣੌਤੀਆਂ ਤਾਂ ਹੈ, ਪਰ ਫਿਰ ਵੀ ਓਵਰਆਲ ਮੇਰੇ ਮੁਤਾਬਕ ਹਾਲਾਤ ਇੰਨੇ ਨਿਰਾਸ਼ਾਜਨਕ ਨਹੀਂ ਜੋ ਅਸੀਂ ਹੜ੍ਹਾਂ ਦੌਰਾਨ ਦੇਖਿਆ, ਜੋ ਅਸੀਂ ਅੰਮ੍ਰਿਤਪਾਲ ਸਿੰਘ ਦੇ ਵਰਤਾਰੇ ਵੇਲੇ ਦੇਖਿਆ। ਈਵਨ ਅਜੇ ਵੀ ਮਤਲਬ ਜੋ ਉਹਨਾਂ ਦੀ ਜਥੇਬੰਦੀ ਹੈ ਵਾਰਸ ਪੰਜਾਬ ਦੇ, ਉਹਦਾ ਕੁਛ ਵੀ ਹੈ, ਇੱਕ ਲੋਕਾਂ ਦੇ ਵਿੱਚ ਉਹਨਾਂ ਦੀ ਇੱਕ ਅਪੀਲ ਹੈਗੀ ਹੈ। ਤੇ ਇਹ ਠੀਕ ਹੈ ਉਹਨਾਂ ਕੋਲ ਲੋੜੀਂਦਾ ਉਹਦੇ ਹਾਣ ਦਾ ਜਥੇਬੰਦਕ ਢਾਂਚਾ ਨਹੀਂ, ਆਗੂ ਨਹੀਂ। ਸੋ ਇਹ ਤਾਂ ਇੱਕ ਵੱਡੀ ਪ੍ਰੋਬਲਮ ਆਊਗੀ, ਆ ਰਹੀ ਹੈ, ਜਿਹਦੇ ਕਰਕੇ ਫਿਰ ਇਹੋ ਜਿਹੇ ਬੰਦਿਆਂ ਨੂੰ ਉੱਥੇ ਵੜਨ ਦਾ ਮੌਕਾ ਬੜਾ ਮਿਲ ਜਾਂਦਾ।
ਜੀ
ਸੋ ਕੁੱਲ ਮਿਲਾ ਕੇ ਇਹ ਹੈ ਵੀ ਇਹ ਕਹੋ ਵੀ ਇੰਨੀ ਸਮੂਥ ਸੇਲਿੰਗ ਵੀ ਮੌਜ ਨਾਲ ਬੀਜੇਪੀ ਆ ਜੂ, ਇੱਥੇ ਮੌਜ ਨਾਲ ਕੁਛ ਨਹੀਂ ਹੋਣਾ। ਨਾ ਮੌਜ ਨਾਲ ਬੀਜੇਪੀ ਆ ਸਕਦੀ ਹੈ, ਨਾ ਮੁੜ ਕੇ ਆਪ ਆ ਸਕਦੀ ਹੈ ਮੌਜ ਨਾਲ, ਨਾ ਕਾਂਗਰਸ ਆ ਸਕਦੀ ਹੈ, ਤੇ ਮੌਜ ਨਾਲ ਹੀ ਨਾ ਪੰਥਕ ਧਿਰਾਂ ਆ ਸਕਦੀਆਂ। ਇਹ ਤਾਂ ਤਿੱਖੀ ਕਸ਼ਮਕਸ਼ ਹੋਊ ਬਹੁਤ ਜ਼ਿਆਦਾ, ਤੇ ਜਿਹਦੇ ਵਿੱਚੋਂ ਬੜਾ ਕੁਛ ਪਰਖਿਆ ਜਾਊ, ਖਾਸ ਕਰਕੇ ਤੁਹਾਡੀ ਪੋਲੀਟੀਕਲ ਮੈਚੁਰਿਟੀ ਤੇ ਦ੍ਰਿਸ਼ਟੀ। ਸੋ ਮੇਰਾ ਖਿਆਲ ਇਹੀ।
ਜੀ।
ਹਾਂਜੀ।